Welcome ਕਰਦੇ ਹਾਂ ਜੀ ਆਪਣੇ ਚੈਨਲ ਜਸ਼ਮਨ ਰਾਜੂ ਤੇ। ਉਮੀਦ ਕਰਦੇ ਹਾਂ ਕਿ ਸਾਰੇ ਚੜ੍ਹਦੀ ਕਲਾ 'ਚ। ਬੱਚਿਆਂ ਨੂੰ ਛੱਡਣ ਚੱਲੇ ਸਕੂਲ, ਉਹਨਾਂ ਨੇ ਅੱਜ ਛੱਬੀ ਜਨਵਰੀ ਉੱਥੇ ਸਕੂਲ 'ਚ ਸੈਲੀਬ੍ਰੇਟ ਕਰਨੀ ਆ। ਹੋ ਗਿਆ ਰੈਡੀ ਛੱਬੀ ਜਨਵਰੀ ਮਨਾਉਣ ਲਈ, ਸਕੂਲ ਜਾਣ ਲਈ। ਦੇਖੋ ਤੂੰ ਡਰੈਸ ਵੀ ਪੂਰੀ ਐਨ ਪੂਰੀ ਮੈਚਿੰਗ ਕਰੀ ਫਿਰਦਾ, ਪਟਕਾ ਵੀ ਪੂਰਾ ਐਨ ਕਲਰ ਦਾ, ਗ੍ਰੀਨ ਜਿਹੜੇ ਪੂਰੇ ਕਲਰ ਪਾਏ ਨੇ ਪਟਕੇ ਦੇ ਵਿੱਚ ਵੀ ਤੇ ਟੀ-ਸ਼ਰਟ 'ਚ ਵੀ, ਤੇ ਜੈਕਟ ਵੀ ਉਦਾਂ ਦੀ ਆ। ਤੇ ਨਾਲ ਆ ਕੀ ਆ?
ਹਾਂ।
ਆ ਦੇਖੋ, ਹਾਂ ਪੂਰਾ ਇਹਨੇ ਬਣਾਇਆ ਪਾਇਆ ਨੇ। ਕੀ ਹੁੰਦਾ ਇਹਨੂੰ ਕਹਿੰਦੇ ਨੇ?
ਤਿਰੰਗਾ ਬੈਂਡ।
ਤਿਰੰਗੇ ਦਾ ਪਾਇਆ ਹੈ, ਹਾਂ ਬੈਂਡ ਹਨਾ। ਇਹ 'ਚ ਵੀ ਪੂਰੇ ਕਲਰ ਨੇ, ਉਹੀ ਸੇਮ ਕਲਰ ਤੇਰੇ ਇਹਦੇ ਵਿੱਚ ਪਾ।
ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਓਕੇ ਜੀ, ਮੈਂ ਸਕੂਲ ਜਾਣਾ।
ਹਾਂਜੀ, ਇਹਦੀ ਵੀਡੀਓ ਨੂੰ ਵੱਧ ਤੋਂ ਵੱਧ ਜੀ ਲਾਈਕ ਕਰਦਿਆ ਕਰੋ।
ਓਕੇ ਜੀ, ਮੈਂ ਸਕੂਲ ਜਾਣਾ ਅੱਜ।
ਮਿਲਦੇ ਆ। ਆ ਛੁੱਟੀ ਛੁੱਟੀ ਜਲਦੀ ਹੋਣੀ ਜਸ਼ਮਨ ਅੱਜ ਹੈ?
ਹਾਂਜੀ।
ਕਿੰਨੇ ਵਜੇ?
ਹਾਂਜੀ, ਇੱਕ ਵਜੇ।
ਕਿ ਜੇ ਮਹੀਨਾ ਚੱਲ ਰਿਹਾ ਜਨਵਰੀ ਦਾ, ਤੇ ਆਪਾਂ ਜਨਵਰੀ ਦੇ ਐਂਡ 'ਚ ਜਾਂ ਫਰਵਰੀ ਦੇ ਪਹਿਲੇ ਵੀਕ ਆਪਾਂ ਨੂੰ ਇਹ ਟਰੀਟਮੈਂਟ ਹਰੇਕ ਸਾਲ ਆਪਾਂ ਨੂੰ ਮਤਲਬ ਖਾਦ ਖੁਰਾਕ ਦਾ ਇਹਨਾਂ ਦਾ ਤੇ ਦੇਖਭਾਲ ਦਾ ਕਰਨਾ ਚਾਹੀਦਾ। ਕਿ ਜੇ ਇਹਨਾਂ ਦੀ ਇੱਕ ਵਾਰ ਇਸ ਵਾਰ ਦੇਖਭਾਲ ਚਾਹੇ ਸਾਲ 'ਚ ਇੱਕ ਵਾਰ ਹੋ ਜਾਵੇ ਤੇ ਬੂਟਾ ਪੂਰੇ ਸਾਲ ਐਨ ਤੰਦਰੁਸਤ ਰਹਿੰਦਾ। ਜਿਵੇਂ ਫਲਦਾਰ ਬੂਟੇ ਨੇ, ਵਧੀਆ ਫਲ ਦਿੰਦੇ ਨੇ ਇਹ। ਪੁਰਾਣੇ ਪਹਿਲਾਂ ਮਕਾਨ 'ਚ ਰਹਿੰਦੇ ਸੀ, ਉੱਥੇ ਸਾਡੇ ਮੈਂ ਇੱਕ ਚੀਜ਼ ਨੋਟ ਕਰੀ ਸੀ, ਉੱਥੇ ਆਪਣੇ ਕਿੰਨੂਆਂ ਦੇ ਬੂਟਾ ਵੀ ਲੱਗਿਆ ਹੋਇਆ ਸੀ ਤੇ ਮੈਂਗੋ ਦਾ ਵੀ ਲੱਗਿਆ ਹੋਇਆ ਸੀਗਾ। ਕਿੰਨੂਆਂ ਦੇ ਵਿੱਚ ਮੈਂ ਦੇਖਿਆ ਪਹਿਲੇ ਸਾਲ ਦਾ ਫਲ ਉਹਨੂੰ ਆਇਆ ਵਧੀਆ, ਠੀਕ ਹੈ ਜੀ, ਵਧੀਆ ਸੰਗਤ ਨੂੰ ਐਂ ਲੱਗੇ, ਵਧੀਆ ਕਿੰਨੂ ਲੱਗੇ ਉਹਨੂੰ। ਤੇ ਅਗਲੇ ਸਾਲ ਉਹਨੂੰ ਮਤਲਬ ਫਲਾਵਰਿੰਗ ਵੀ ਹੋਈ ਤੇ ਫਲ ਆ ਪੈ ਗਿਆ। ਫਲ ਪੈ ਤੋਂ ਬਾਅਦ ਕੁਛ ਨਾ ਕੁਛ ਥੋੜ੍ਹਾ ਥੋੜ੍ਹਾ ਉਹ ਝੜੀ ਗਿਆ। ਅਸੀਂ ਦੇਖੀਏ ਵੀ ਝੜਦਾ, ਚੱਲ ਥੋੜ੍ਹਾ ਝੜੂਗਾ, ਪਰ ਉਹ ਐਂਡ 'ਤੇ ਕੀ ਝੜ ਗਿਆ। ਜਿਹੜੇ ਕੁਛ ਰਹਿ ਗਿਆ ਸੀਗਾ ਉਹ ਪੱਕ ਗਏ। ਪੱਕ ਕੇ ਜਦੋਂ ਜਿਵੇਂ ਕਹਿ ਲਓ ਆਪਣੇ ਅਕਤੂਬਰ ਨਵੰਬਰ ਦੇ ਵਿੱਚ ਰੰਗ ਚੇਂਜ ਹੋਣ ਲੱਗ ਜਾਂਦਾ, ਉਦੋਂ ਆ ਕੇ ਝੜਨ ਲੱਗ ਗਏ, ਸਾਰੇ ਝੜ ਗਏ, ਕੋਈ ਨਹੀਂ ਰਿਹਾ। ਅਸੀਂ ਬਥੇਰੀ ਮੈਂ ਸਪਰੇਆਂ ਸਪਰੂਆਂ ਕਰੀਆਂ ਤੇ ਫਿਰ ਮੈਂ ਕਿਸੇ ਤੋਂ ਇੱਕ ਅੱਧਾ ਜਾਣਕਾਰੀ ਲਈ, ਉਹ ਕਹਿੰਦੇ ਵੀ ਤੁਸੀਂ ਇਹਦੇ ਵਿੱਚ ਕੋਈ ਖੁਰਾਕ ਖਰੂਕ ਪਾਉਂਦੇ ਹੋ? ਮੈਂ ਖੁਰਾਕ ਖਰੂਕ ਤਾਂ ਕਦੇ ਕੋਈ ਬਹੁਤੀ ਪਾਈ ਨਹੀਂ ਹੈਗੀ, ਮਾੜਾ ਮੋਟਾ ਰੂੜੀ ਦਾ ਕੋਈ ਜਾਂ ਇੱਦਾਂ ਰਲਾ ਰੂਲ ਦਈਦਾ। ਉਹ ਕਹਿੰਦੇ ਇੱਦਾਂ ਨਹੀਂ, ਇਹਦਾ ਪੂਰਾ ਟਰੀਟਮੈਂਟ, ਇਹਨੂੰ ਥੋੜ੍ਹੀ ਮਿੱਟੀ ਪੱਟੋ, ਜਿਵੇਂ ਕਿ ਮੈਂ ਅੱਜ ਦੀ ਵੀਡੀਓ ਤੁਹਾਨੂੰ ਦਿਖਾਊਂਗਾ, ਇੱਦਾਂ ਮਿੱਟੀ ਪੱਟ ਕੇ ਇਹਦੇ ਵਿੱਚ ਖਾਦ ਖੁਰਾਕ ਪਾਓ, ਤਾਂ ਜਾ ਕੇ ਇਹਨੂੰ ਫਿਰ ਮਤਲਬ ਫਲ ਵਧੀਆ ਲੱਗਣਾ। ਕਿਉਂ ਜੇ ਬੂਟਾ ਤੰਦਰੁਸਤ ਹੋਊਗਾ, ਉਹ 'ਚ ਜਾਨ ਹੋਊਗੀ, ਤਾਂ ਹੀ ਉਹ ਫਲ ਉਹ 'ਤੇ ਟਿਕੂਗਾ ਤੇ ਤਾਂ ਹੀ ਉਹਨੂੰ ਕਹਿੰਦੇ ਮਤਲਬ ਫਲ ਪੱਕ ਕੇ ਵਧੀਆ ਖਾਣ ਯੋਗ ਹੋਊਗਾ। ਇਹਦੇ ਆਲੇ ਦੁਆਲੇ, ਇਹਦੇ ਜਿੱਦਾਂ ਇਹਦੇ ਪੱਤੇ ਨਾਲ ਦੁਆਲੇ ਉਨਾ ਉਨਾ ਕੁ ਮੈਂ ਟੋਆ ਕਰ ਲਿਆ ਸੀਗਾ। ਟੋਆ ਕਰਕੇ ਜਿੱਥੇ ਕਿ ਜੜ੍ਹਾਂ ਹੀ ਦਿਖਣ ਲੱਗ ਗਈਆਂ ਮੈਨੂੰ ਹਲਕੀਆਂ ਹਲਕੀਆਂ, ਵਿੱਚ ਪਾਵਾਂਗੇ ਆਪਾਂ ਰੂੜੀ ਦੀ ਖਾਦ, ਇਹ ਪਾ ਦਾਂਗੇ ਤਿੰਨ ਚਾਰ ਕਿੱਲੋ। ਤੇ ਇੱਕ ਮੈਂ ਸੁਪਰ ਲੈ ਕੇ ਆਇਆ ਸੀਗਾ, ਸੁਪਰ ਪਾ ਦਾਂਗੇ ਅੱਧਾ ਕਿੱਲੋ ਦੇ ਕਰੀਬ ਪਾ ਦਾਂਗੇ। ਆਹ ਯੂਰੀਆ ਇਹਦੇ ਵਿੱਚੋਂ ਮੁੱਠੀ ਕੇ ਥੋੜ੍ਹੀ ਜਿਹੀ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ, ਯੂਰੀਆ ਨਹੀਂ ਜ਼ਿਆਦਾ ਪਾਉਣਾ ਹੈਗਾ, ਕਿਉਂਕਿ ਗਰੋਥ ਕਰਦੇ ਨੇ, ਗਰੋਥ ਘੱਟ ਕਰ ਰਹੇ ਨੇ ਇਹ ਬੂਟੇ। ਤੇ ਬਾਕੀ ਇਹਨਾਂ ਤੋਂ ਬਿਨਾਂ ਹੋਰ ਜਿਵੇਂ ਅੰਬ ਉਂਬ ਨੇ ਸਾਰਿਆਂ 'ਚ ਉਹਨਾਂ 'ਚ ਵੀ ਇਹ ਪਾਵਾਂਗੇ। ਹਾਂ, ਜਾ ਕੇ ਮਾਰਚ ਅਪ੍ਰੈਲ ਦੇ ਵਿੱਚ ਇਹਨੂੰ ਫਿਰ ਫੁੱਲ ਵਗੈਰਾ ਆਉਣ ਲੱਗ ਜਾਣੇ ਨੇ, ਫਿਰ ਤਾਂ ਬੂਟਾ ਵਧੀਆ ਗਰੋਥ ਕਰੂ ਜੇ ਇਹਦੇ ਵਿੱਚ ਤਾਕਤ ਹੋਊਗੀ। ਪਹਿਲਾਂ ਆਪਾਂ ਗਈ ਖੁਰਾਕ ਆ ਪਾਉਂਦੇ ਹਾਂ ਥੋੜ੍ਹਾ ਜਿਹਾ, ਤੇ ਇੱਦਾਂ ਕਰਕੇ ਆਪਾਂ ਸਾਰੇ ਆਲੇ ਦੁਆਲੇ ਥੋੜ੍ਹੀ ਜਿਹੀ ਖੁਰਾਕ ਖਿੰਡਾ ਦੇਣੀ ਆ। ਤੇ ਫਿਰ ਆਪਾਂ ਥੋੜ੍ਹਾ ਜਿਹਾ ਰੂੜੀ ਪਾ ਦਿੰਦੇ ਹਾਂ, ਮਿਕਸ ਜਿਹਾ ਕਰ ਦਿੰਦੇ ਸਾਰਿਆਂ ਨੂੰ।
ਲਓ ਜੀ, ਇਸ ਬੂਟੇ ਨੂੰ ਤਾਂ ਇੱਕ ਸਾਲ ਦੀ ਖੁਰਾਕ ਪੂਰੀ ਆਪਾਂ ਐਨ ਕਰਤੀ। ਇਸੇ ਤਰ੍ਹਾਂ ਆਪਣੇ ਪਪੀਤੇ ਦੀ ਵੀ ਮਿੱਟੀ ਜੜ੍ਹਾਂ ਤੋਂ ਕੱਢ ਲਈ ਆ ਤੇ ਉਹ ਜੜ੍ਹਾਂ ਦਿਖਣ ਲੱਗ ਗਈਆਂ ਨੇ। ਇਹਦੇ ਵਿੱਚ ਵੀ ਇਸ ਤਰ੍ਹਾਂ ਹੀ ਆਪਾਂ ਰੂੜੀ ਦੀ ਖਾਦ ਪਾ ਦਾਂਗੇ, ਸੁਪਰ ਖਾਦ ਪਾ ਦਾਂਗੇ ਤੇ ਤੇ ਯੂਰੀਆ ਇਹ ਜਮਾਂ ਹੀ ਮਾਂ ਮੁੱਠੀ ਦਾ ਛਿੱਟਾ ਦੇਵਾਂਗੇ, ਅੱਧੀ ਮੁੱਠੀ ਦੇ ਬਸ। ਇਹ ਚੀਕੂ ਆ, ਇਹ ਫਰਸ਼ ਲੱਗਣ ਤੋਂ ਵੀ ਹੁਣ ਸੱਤ ਅੱਠ ਮਹੀਨੇ ਪਹਿਲਾਂ ਲਾਇਆ ਸੀਗਾ। ਉਸ ਤੋਂ ਬਾਅਦ ਫਰਸ਼ ਲਾਉਣ ਲਈ ਭਰਤ ਪਾਉਣਾ ਪੈ ਗਿਆ, ਫੁੱਟ ਡੇਢ ਫੁੱਟ ਪਾਉਣਾ ਪੈ ਗਿਆ। ਇਸ ਕਰਕੇ ਇਹਦੇ ਵਿੱਚੋਂ ਮਿੱਟੀ ਬਹੁਤ ਜ਼ਿਆਦਾ ਕੱਢਣੀ ਪਈ ਆ, ਕਿਉਂ ਜਦ ਤੱਕ ਆਪਾਂ ਜੜ੍ਹਾਂ ਨਹੀਂ ਦਿਖਦੀਆਂ, ਜੜ੍ਹਾਂ ਮਾੜੀ ਮਾੜੀ ਦਿਖਣੀ ਚਾਹੀਦੀ ਹਲਕੀ ਜੀ, ਜਿੱਥੇ ਆਪਾਂ ਖਾਦ ਨੇ ਅਸਲੀ ਕੰਮ ਕਰਨਾ। ਤਾਂ ਕਰਕੇ ਇਹ 'ਚ ਥੋੜ੍ਹੀ ਮਿਹਨਤ ਜ਼ਿਆਦਾ ਕਰਨੀ ਪਈ, ਜ਼ਿਆਦਾ ਟੋਆ ਪੱਟਣਾ ਪਿਆ, ਮਿੱਟੀ ਕਾਫੀ ਜ਼ਿਆਦਾ ਨਿਕਲ ਗਈ। ਅਤੇ ਹੁਣ ਥੋੜ੍ਹੀ ਮਿੱਟੀ ਇਸ ਵਾਰ ਘੱਟ ਪਾਵਾਂਗੇ, ਖਾਦ ਖੂਦ ਪਾ ਕੇ ਥੋੜ੍ਹਾ ਨੀਵੇਂ ਰੱਖਾਂਗੇ ਪਹਿਲਾਂ ਨਾਲੋਂ। ਹਾਂਜੀ, ਹੁਣ ਵਾਰੀ ਆ ਗਈ ਅੰਬ ਦੀ। ਇਹ ਆਪਣਾ ਬੂਟਾ ਹੈਗਾ ਤਿੰਨ ਸਾਲ ਦਾ, ਤਿੰਨ ਸਾਲ ਦਾ ਹੋ ਗਿਆ। ਆਪਾਂ ਦੋ ਸਾਲ ਲਾਈ ਨੂੰ ਸਰਪਲਸ ਸੀਗਾ ਪਹਿਲਾਂ। ਇਹਦਾ ਵੀ ਆਪਾਂ ਟੋਆ ਪੱਟ ਲਿਆ। ਇਹਦਾ ਥੋੜ੍ਹਾ ਘੇਰਾ ਵੱਧ ਹੋਣ ਕਰਕੇ ਇਹਦਾ ਥੱਲੇ ਵਾਲਾ ਘੇਰਾ ਵੀ ਇਹਨੂੰ ਪਾ ਲਈ ਆਪਾਂ ਖੁਰਾਕ ਰੂੜੀ ਦੀ, ਆਹ ਸਾਰੀ ਪਾਤੀ, ਰੂੜੀ ਪਾਤੀ ਤੇ ਹੁਣ ਆਪਾਂ ਸੁਪਰ ਪਾ ਦੇਣੀ ਆ। ਚਲੋ ਜੀ, ਹੁਣ ਪਾ ਦਿੰਦੇ ਹਾਂ ਉੱਪਰ ਮਿੱਟੀ। ਬਣਾਉਣ ਲੱਗੀ ਗੁੜ ਵਾਲੀ ਚਾਹ। ਆਹ ਪਾ ਲਿਆ ਵਿੱਚ ਗੁੜ, ਪਹਿਲਾਂ ਪੱਤੀ ਪਾ ਲਈ ਸੀ ਪਾਣੀ ਪਾ ਕੇ, ਦੁੱਧ ਸੌਰੀ, ਹੁਣ ਗੁੜ ਚੱਲਿਆ ਘੁਲ।
ਬਣ ਗਈ ਜੀ ਆਪਣੀ ਗੁੜ ਵਾਲੀ ਚਾਹ ਤੇ ਦੋ ਰੋਟੀਆਂ ਬਣ ਬਣਵਾ ਲਈਆਂ ਸੀਗੀਆਂ, ਨਾਲ ਅਚਾਰ ਦੇ ਨਾਲ ਖਾਵਾਂਗੇ ਤੇ ਬਾਅਦ ਚ ਤੇ ਬਾਅਦ ਚ ਖਾਵਾਂਗੇ ਖੋਏ ਵਾਲੀ ਪਿੰਨੀ ਤੇ ਆਪਣੀ ਹੋ ਜੂ ਪੇਟ ਪੂਜਾ। ਹਾਂਜੀ, ਉਸ ਤੋਂ ਬਾਅਦ ਆਪਾਂ ਹਲਦੀ ਲਈ ਪੱਟ ਪੱਟ ਕੇ ਆਪਾਂ ਨੇ ਧੋ ਲਈ। ਆਪਾਂ ਲਾਨ ਚ ਘਾਹ ਚ ਲਿਆਏ, ਇਹਨੂੰ ਘਾਹ ਚ ਚੱਕ ਲਿਆ ਇੱਧਰ ਮੈਂ, ਨਾਲੇ ਘਾਹ ਨੂੰ ਪਾਣੀ ਦਿੱਤਾ ਜਾਊਗਾ, ਨਾਲ ਜਿਹੜਾ ਉਹਦੀ ਮਿੱਟੀ ਮੁੱਟੀ ਹੋਊ ਉਹਦੇ ਵਿੱਚ ਕੋਈ ਪਾਣੀ ਨਿਕਲੂ ਗੰਦਾ ਮਿੱਟੀ ਵਾਲਾ ਇੱਥੇ ਹੀ ਪੈ ਜਾਊਗਾ, ਵੇਸਟ ਨਹੀਂ ਜਾਊ ਪਾਣੀ। ਇੱਕ ਆਪਾਂ ਟੋਕਰੀ ਲੈ ਲਈ ਸੀ, ਇੱਕ ਆਪਾਂ ਆਹ ਤੇ ਦੋ ਤਿੰਨ ਵਾਰ ਧੋ ਲਈ। ਹੁਣ ਆਪਾਂ ਨੇ ਕਿਹੜਾ ਫਿਰ ਪਾਣੀ ਮਾਰ ਦੇਣਾ, ਮਾਰ ਕੇ ਇਹਨੂੰ ਆਪਣਾ ਟੋਕਰੀ 'ਚ ਕੱਢ ਲਾਂਗੇ। ਤੇ ਇਸ ਵਾਰ ਆਪਾਂ ਨੇ ਮੇਰੇ ਕੋਲ ਸੀ ਬੱਟਾਂ ਤਿੰਨ ਲਾਈਆਂ ਸੀ ਮੈਂ ਅੱਠ ਅੱਠ ਫੁੱਟ ਦੀਆਂ, ਤੇ ਗਾਂ ਨੂੰ ਚਲੋ ਇਸ ਵਾਰ ਤਜਰਬਾ ਹੀ ਕਰਨਾ ਸੀ, ਪਹਿਲੀ ਵਾਰ ਸੀ ਮੇਰਾ ਇਹ। ਅਗਲੀ ਵਾਰ ਅੱਠ ਅੱਠ ਫੁੱਟ ਦੀਆਂ ਐਤਕੀ ਤਿੰਨ ਲਾਈਆਂ ਸੀ, ਗਾਂ ਨੂੰ ਉਹਨਾਂ ਨੇ ਦਸ ਬੱਟਾਂ ਲਾਵਾਂਗੇ ਘੱਟੋ ਘੱਟ। ਆਪਾਂ ਤਸਲੇ ਚੋਂ ਕੱਢ ਕੇ ਜਾਂ ਫੇਰ ਟੋਕਰੀ 'ਚ ਪਾ ਲਈ, ਉਹ ਪਾਣੀ ਐਨ ਸਾਫ਼ ਨਿਕਲਿਆ, ਫੇਰ ਕਿਹੜਾ ਪਾਣੀ ਮਾਰਦਾ ਇਹਦੇ ਵਿੱਚ ਤਾਂ ਕਿ ਕੋਈ ਮਾੜਾ ਮੋਟਾ ਜਿਹਾ ਕਚਰਾ ਉਹ ਵੀ ਨਿਕਲ ਜਾਵੇ। ਤਾਂ ਨਹੀਂ ਜੇ ਮਿੱਟੀ ਮਾੜੀ ਮੋਟੀ ਕੋਈ ਰਹਿ ਵੀ ਗਈ, ਕੱਲ੍ਹ ਦਾਲ ਸਬਜ਼ੀ 'ਚ ਕਰ ਸਕਦੀ ਇਹਦੀ। ਹਾਂਜੀ, ਹੁਣ ਹੋ ਗਈ ਆ ਰਾਤ ਤੇ ਸੱਤ ਵੱਜ ਚੁੱਕੇ ਨੇ। ਠੀਕ ਆ ਜੀ, ਕੰਮ ਕਾਰ ਕਰਕੇ ਮੈਂ ਸਮਰਾਲੇ ਚਲ ਗਿਆ ਸੀਗਾ, ਹੁਣ ਆਇਆ। ਤੇ ਇਸ ਬਲੌਗ ਦਾ ਆਪਾਂ ਇੱਥੇ ਕਰਦੇ ਹਾਂ ਦੀ ਐਂਡ। ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਇਹ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਤੇ ਮਿਲਦੇ ਹਾਂ ਅੱਗੇ ਲਈ ਵੀਡੀਓ 'ਚ। Thank you, bye.